ਮੁੱਖ ਮੰਤਰੀ Bhagwant Maan ਨੇ ਆਪਣੇ ਮੰਤਰੀਆਂ ਨੂੰ ਸਖਤ ਨਸੀਹਤ ਦਿੱਤੀ ਹੈ। ਸਖਤ ਨਸੀਹਤ ਕੀ ਦਿੱਤੀ ਹੈ? ਕਿ ਕੁਝ ਮੰਤਰੀਆਂ ਦੀ ਛੁੱਟੀ ਵੀ ਹੋ ਸਕਦੀ ਹੈ ਜਾਂ ਇਹ ਨਸੀਹਤ ਕੁਝ ਹੋਰ ਹੈ? ਬਹੁਤ ਅਹਿਮ ਜਿਹੜੀ ਖਬਰ ਹੈ, ਜਾਣਨ ਵਾਲੀ ਹੈ, ਇਸੇ ਗੱਲ ਜਿਹੜੀ ਅਸੀਂ ਕਰਨੀ ਹੈ। ਨਾਲ ਹੀ ਨਾਲ ਗੱਲਬਾਤ ਕਰਾਂਗੇ ਕਿ 21 ਮਾਰਚ ਤੋਂ 28 ਮਾਰਚ ਤੱਕ ਪੰਜਾਬ ਸਰਕਾਰ ਨੇ ਜਿਹੜਾ ਉਹ ਬਜਟ ਸੈਸ਼ਨ ਸੱਦਿਆ, ਬਜਟ ਪੇਸ਼ ਹੋਊਗਾ। ਪਰ ਸਵਾਲ ਉੱਠ ਰਹੇ ਨੇ ਕਿ ਇਹ ਬਜਟ ਸੈਸ਼ਨ ਇੰਨਾ ਛੋਟਾ ਕਿਉਂ? ਇੱਕ ਸਾਲ ਦੇ ਵਿੱਚ 40 ਬੈਠਕਾਂ ਦੀ ਗੱਲ ਕਰਨ ਵਾਲੀ Aam Aadmi Party ਲਗਾਤਾਰ ਸੈਸ਼ਨ ਛੋਟੇ ਕਰਨ ਦੇ ਰਿਕਾਰਡ ਕਿਉਂ ਬਣਾ ਰਹੀ ਹੈ? ਔਰ ਇਸ 7 ਦਿਨਾਂ ਦੇ ਸੈਸ਼ਨ ਦੇ ਅੰਦਰ ਜਿਹੜਾ ਹੈਗਾ 2-3 ਦਿਨ ਦੀਆਂ ਤਾਂ ਛੁੱਟੀਆਂ ਹੀ ਆ ਜਾਣੀਆਂ ਨੇ, ਔਰ ਸਰਕਾਰ ਸਵਾਲਾਂ ਤੋਂ ਭੱਜ ਰਹੀ ਹੈ। ਸਰਕਾਰ ਕਿਉਂ ਸੈਸ਼ਨ ਨੂੰ ਲੰਬਾ ਨਹੀਂ ਚਲਾਉਣਾ ਚਾਹੁੰਦੀ? ਇਸ ਤੇ ਵੀ ਬਹੁਤ ਅਹਿਮ ਜਿਹੜੀ ਅਸੀਂ ਗੱਲਬਾਤ ਕਰਨੀ ਹੈ। ਨਵੇਂ ਜਥੇਦਾਰ ਦੀ ਨਿਯੁਕਤੀ ਨੂੰ ਲੈ ਕੇ ਅੱਜ ਬਹੁਤ ਵੱਡੇ ਪੱਧਰ ਤੇ ਸਿੱਖ ਜਥੇਬੰਦੀਆਂ ਦੀ ਮੀਟਿੰਗ ਹੋਣੀ ਹੈ, ਧੁੰਮਾ ਇਹਦੀ ਅਗਵਾਈ ਕਰ ਰਹੇ ਨੇ। ਔਰ ਨਾਲ ਹੀ ਨਾਲ ਇਹ ਵੀ ਗੱਲ ਹੈ ਕਿ ਅੱਜ ਰਣਨੀਤੀ ਕੋਈ ਨਵੀਂ ਬਣਨੀ ਹੈ, ਕੀ ਨਵੀਂ ਰਣਨੀਤੀ ਬਣੀ, ਇਸ ਤੇ ਵੀ ਅਹਿਮ ਗੱਲ ਕਰਨੀ ਹੈ। ਉਧਰ Aam Aadmi Party ਦੇ ਕੁਝ ਵੱਡੇ ਲੀਡਰਾਂ ਦੇ ਉੱਪਰ ਪਰਚੇ ਨੂੰ ਮਨਜ਼ੂਰੀ ਮਿਲ ਚੁੱਕੀ ਹੈ, ਕਿਹੜੇ ਵੱਡੇ ਲੀਡਰਾਂ ਦੇ ਉੱਪਰ ਪਰਚਾ ਹੋਣ ਜਾ ਰਿਹਾ, ਇਸ ਤੇ ਵੀ ਬਹੁਤ ਅਹਿਮ ਜਿਹੜੀ ਅਸੀਂ ਗੱਲਬਾਤ ਕਰਨੀ ਹੈ। ਮੇਰੇ ਨਾਲ ਪ੍ਰੋਫੈਸਰ ਮਨਜੀਤ ਸਿੰਘ ਅਣਖੀ ਸਾਹਿਬ ਜੁੜੇ ਹੈ। ਸਭ ਤੋਂ ਪਹਿਲਾਂ ਮੈਂ ਸਵਾਗਤ ਕਰੂੰ। ਅਣਖੀ ਸਾਹਿਬ, ਸਵਾਗਤ ਹੈ ਪ੍ਰੋਗਰਾਮ ਵਿੱਚ ਤੁਹਾਡਾ।
ਬਹੁਤ ਬਹੁਤ ਸ਼ੁਕਰੀਆ ਸੁਖਵਿੰਦਰ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।
ਅਣਖੀ ਸਾਹਿਬ, ਸ਼ੁਰੂਆਤ ਇਸੇ ਖਬਰ ਤੋਂ ਹੀ ਕਰਦਾ ਕਿ Aam Aadmi Party ਦੀ ਸਰਕਾਰ ਨੇ 21 ਤੋਂ ਲੈ ਕੇ 28 ਤੱਕ ਜਿਹੜਾ ਬਜਟ ਸੈਸ਼ਨ ਸੱਦਿਆ ਹੈਗਾ। 21 ਤਰੀਕ ਨੂੰ ਸ਼ੁੱਕਰਵਾਰ ਹੈ, 22 ਤੇ 23 ਨੂੰ ਸ਼ਨੀਵਾਰ ਤੇ ਐਤਵਾਰ ਹੈ, 21 ਤਰੀਕ ਨੂੰ ਸ਼ਰਧਾਂਜਲੀਆਂ ਵਾਲਾ ਸਮਾਗਮ ਹੋਣਾ ਹੈ, 22 ਤੇ 23 ਨੂੰ ਸ਼ਨੀ ਐਤਵਾਰ ਦੀ ਛੁੱਟੀ ਆ ਜਾਣੀ ਹੈ। ਮਗਰ ਦਿਨ ਜਿਹੜੇ ਉਹ ਕਿਹੜੇ ਰਹਿ ਗਏ ਹੈ? ਬਜਟ ਸੈਸ਼ਨ ਇੰਨਾ ਛੋਟਾ ਕਿਉਂ? ਔਰ ਲਗਾਤਾਰ ਇਹ ਮੰਗ ਕਰਦੇ ਸੀਗੇ ਕਿ ਇੱਕ ਸਾਲ ਦੇ ਵਿੱਚ 40 ਬੈਠਕਾਂ ਹੋਣੀਆਂ ਚਾਹੀਦੀਆਂ, ਪਰ ਹੈਰਾਨੀ ਦੀ ਗੱਲ ਇਹ ਹੈ ਕਿ ਇਹਨਾਂ ਨੇ ਖੁਦ ਸਭ ਤੋਂ ਛੋਟੇ ਸੈਸ਼ਨ ਕਰਨ ਦੇ ਰਿਕਾਰਡ ਜਿਹੜੇ ਆ ਬਣਾ ਲਏ ਆ। ਇੰਨੇ ਆ ਸਾਲ ਦੇ ਵਿੱਚ ਘੱਟ ਬੈਠਕਾਂ ਕਰਵਾਈਆਂ ਨੇ ਕਿ 70 ਸਾਲਾਂ 'ਚ ਇਹ ਵੀ ਕਦੇ ਪਹਿਲਾਂ ਹੋਇਆ ਨਹੀਂ, ਜਿਵੇਂ ਇਹ 70 ਸਾਲ 70 ਸਾਲ ਕਰਦੇ ਹੁੰਦੇ ਆ। ਸਰਕਾਰ ਸਵਾਲਾਂ ਤੋਂ ਭੱਜ ਰਹੀ ਹੈ। ਹਾਲਾਂਕਿ ਹਾਲੇ ਤਾਂ ਵਿਰੋਧੀ ਚੱਜਦੇ ਨਹੀਂ, ਨਹੀਂ ਤਾਂ ਮੈਨੂੰ ਲੱਗਦਾ ਕਿ ਜੇ ਵਿਰੋਧੀ ਵੀ ਚੱਜਦੇ ਹੁੰਦੇ ਸਵਾਲ ਚੁੱਕਣ ਜੋਗੇ, ਤਾਂ ਮੈਨੂੰ ਲੱਗਦਾ ਇਹਨਾਂ ਨੇ ਇਹ ਵੀ ਨਹੀਂ ਸੀ ਦਿਨ ਜਿਹੜੇ ਆ ਉਹ ਸੱਦਣੇ। ਹੈਰਾਨੀ ਦੀ ਗੱਲ ਹੈ ਕਿ ਸਰਕਾਰ ਸੈਸ਼ਨ ਸੱਦਣ ਤੋਂ ਭੱਜੀ ਜਾ ਰਹੀ ਹੈ। ਔਰ ਉਧਰ ਕਹਿੰਦੇ ਆ ਕਿ ਮੁੱਖ ਮੰਤਰੀ ਨੇ ਮੰਤਰੀਆਂ ਨੂੰ ਵੀ ਜਿਹੜੀ ਆ ਉਹ ਨਸੀਹਤ ਦਿੱਤੀ ਹੈ, ਕਹਿੰਦੇ ਕਿ ਭਾਈ ਆਪਦਾ ਕੰਮਕਾਜ ਚੰਗੀ ਤਰ੍ਹਾਂ ਸੰਭਾਲੋ ਤੇ ਉਧਰ ਧਿਆਨ ਦਿਓ, ਨਹੀਂ ਤਾਂ ਫੇਰ ਬਦਲ ਵੀ ਹੋਰ ਹੋਣਾ ਹੀ ਹੈ ਤੇ ਕਿਸੇ ਦੀ ਵੀ ਛੁੱਟੀ ਹੋ ਸਕਦੀ। ਕਿਵੇਂ ਦੇਖਦੇ ਹੋ ਉਸ ਪੂਰੀ ਚੀਜ਼?
ਸੁਖਵਿੰਦਰ ਜੀ, ਅਜਲਾਸ ਨੂੰ ਲੈ ਕੇ ਪੰਜਾਬ ਸਰਕਾਰ ਹਮੇਸ਼ਾ, ਜਿਹੜੀ Aam Aadmi Party ਦੀ ਸਰਕਾਰ ਬਣੀ, ਹਮੇਸ਼ਾ ਸਵਾਲਾਂ ਦੇ ਘੇਰੇ ਵਿੱਚ ਰਹੀ ਹੈ, ਕਿਉਂਕਿ ਜਦੋਂ ਵੀ ਸੈਸ਼ਨ ਇਹਨਾਂ ਵੱਲੋਂ ਸੱਦਿਆ ਜਾਂਦਾ, ਕਦੇ ਤਾਂ ਸੈਸ਼ਨ ਛੋਟਾ ਕਰ ਲਿਆ ਜਾਂਦਾ, ਤਾਂ ਕਦੇ ਫਿਰ ਸੈਸ਼ਨ ਜਿਹੜਾ ਆਪਣੀ ਮਰਜ਼ੀ ਨਾਲ ਸੱਦ ਲਿਆ ਜਾਂਦਾ, ਤੇ ਜਿਸ ਨੂੰ ਰਾਜਪਾਲ ਸਾਹਿਬ ਬੀਤੇ ਸਮੇਂ ਦੇ ਵਿੱਚ ਜਿਸ ਤਰੀਕੇ ਨਾਲ ਮਨਜ਼ੂਰੀ ਨਹੀਂ ਦਿੰਦੇ ਰਹੇ, ਕਦੇ ਉਹ ਗੈਰ ਸੰਵਿਧਾਨਕ ਦੱਸਦੇ ਰਹੇ ਆ। ਸੋ Aam Aadmi Party ਦੀ ਇਹ ਤਰਾਸਦੀ ਰਹੀ ਹੈ, ਜਦੋਂ ਦੀ ਸਰਕਾਰ ਪੰਜਾਬ 'ਚ ਬਣੀ ਹੈ, ਇਜਲਾਸਾਂ ਨੂੰ ਲੈ ਕੇ ਕਦੇ ਵੀ ਜਿਹੜਾ ਢੰਗ ਦਾ ਕੰਮ ਹੈ ਇਹਨਾਂ ਪਾਸੋਂ ਜਿਹੜਾ ਉਹ ਨਹੀਂ ਹੋਇਆ। ਕਦੇ ਟਕਰਾਓ ਵੀ ਅਜਲਾਸ ਦੇ ਮੁੱਦੇ ਤੇ ਬਨਵਾਰੀ ਲਾਲ ਪੁਰੋਹਿਤ ਨਾਲ ਹੁੰਦਾ ਰਿਹਾ, ਉਹ ਸਾਰਿਆਂ ਨੂੰ ਪਤਾ ਹੈ।
Aam Aadmi Party ਜਦੋਂ ਵਿਰੋਧੀ ਧਿਰ ਵਿੱਚ ਸੀ, ਹਮੇਸ਼ਾ ਇਹ ਮੰਗ ਕਰਦੀ ਸੀ ਕਿ ਅਜਲਾਸ ਘੱਟ ਤੋਂ ਘੱਟ 40 ਬੈਠਕਾਂ ਜਿਹੜੀਆਂ ਸਾਲ 'ਚ ਹੋਣੀਆਂ ਚਾਹੀਦੀਆਂ ਨੇ, ਤੇ ਮੇਰਾ ਨਹੀਂ ਖਿਆਲ ਕਿ 3 ਸਾਲਾਂ ਦੇ ਵਿੱਚ ਇਹ 30 ਦਾ ਵੀ ਇਹਨਾਂ ਨੇ ਜਿਹੜਾ ਕ੍ਰਾਈਟੀਰੀਆ ਪਾਰ ਕੀਤਾ ਹੋਵੇ, ਉਹ ਸਾਰਿਆਂ ਦੇ ਸਾਹਮਣੇ ਹੈਗਾ। ਚਲੋ ਖੈਰ, ਹੁਣ ਬਜਟ ਇਜਲਾਸ ਜਿਹੜਾ ਆ ਉਹ 21 ਤੋਂ ਸ਼ੁਰੂ ਹੋਣਾ ਤੇ 28 ਤਰੀਕ ਤੱਕ ਚੱਲਣਾ। ਔਰ ਦੇਖੋ, ਇਹਦੇ ਵਿੱਚ ਵੀ ਇਹਨਾਂ ਨੇ ਇੱਕ ਨਵੀਂ ਚੇਂਜ ਜਿਹੜੀ ਲੈਂਦੀ ਆ। ਆਮ ਤੌਰ ਤੇ ਬਜਟ ਇਜਲਾਸ ਦੀ ਜਿਹੜੀ ਸ਼ੁਰੂਆਤ ਆ ਉਹ ਰਾਜਪਾਲ ਦੇ ਭਾਸ਼ਣ ਦੇ ਨਾਲ ਹੁੰਦੀ ਹੈਗੀ ਹੈ, ਪਰ ਐਰਕੀ ਹਰਪਾਲ ਸਿੰਘ ਚੀਮਾ ਜਿਹੜੇ ਵਿੱਤ ਮੰਤਰੀ ਪੰਜਾਬ ਦੇ ਨੇ, ਉਹ ਕਹਿੰਦੇ ਕਿ ਨਹੀਂ, ਐਰਕਾ ਪਹਿਲਾਂ ਅਸੀਂ ਬਜਟ ਪੇਸ਼ ਕਰਨਾ ਤੇ 26 ਤਰੀਕ ਨੂੰ ਰਾਜਪਾਲ ਸਾਹਿਬ ਜਿਹੜੇ ਭਾਸ਼ਣ ਦੇਣਗੇ ਬਜਟ ਦੇ ਪੇਸ਼ ਹੋਣ ਤੋਂ ਮਗਰੋਂ, ਤਾਂ ਫਿਰ ਉਸ ਤੋਂ ਮਗਰੋਂ ਜਿਹੜੀ ਬਹਿਸ ਆ ਉਹ ਕਰਾਈ ਜਾਏਗੀ। ਹੁਣ ਇਹ ਇੱਕ ਨਵੀਂ ਪਿਰਤ ਜਿਹੜੀ ਆ, ਇਸ ਦੇ ਪਾਉਣ ਦੇ ਪਿੱਛੇ ਸਰਕਾਰ ਦਾ ਕੀ ਤਰਕ ਆ ਉਹ ਸਮਝ ਨਹੀਂ ਆਉਂਦਾ, ਤੇ ਨਾ ਹੀ ਸਰਕਾਰ ਨੇ ਕੋਈ ਤਰਕ ਦਿੱਤਾ, ਕੇਵਲ ਐਲਾਨ ਕਰ ਦਿੱਤਾ ਕਿ ਜਿਹੜਾ ਰਾਜਪਾਲ ਸਾਹਿਬ ਦਾ ਜਿਹੜਾ ਭਾਸ਼ਣ ਆ ਉਹ 26 ਮਾਰਚ ਨੂੰ ਹੋਊਗਾ। ਹੁਣ ਦੂਜੇ ਪਾਸੇ ਜਿਸ ਤਰੀਕੇ ਨਾਲ ਡਿਕਲੇਅਰ ਕਰ ਦਿੱਤਾ ਗਿਆ ਕਿ ਹਾਂ ਵੀ 21 ਮਾਰਚ ਤੋਂ ਬਜਟ ਇਜਲਾਸ ਸ਼ੁਰੂ ਹੋਣਾ, ਤਾਂ ਸੁਖਵਿੰਦਰ ਜੀ, ਜਿਸ ਤਰੀਕੇ ਦੇ ਨਾਲ ਵਿਧਾਇਕਾਂ ਨੂੰ ਟਾਈਮ ਦਿੱਤਾ ਜਾਂਦਾ ਹੁੰਦਾ ਸਵਾਲ ਚੁੱਕਣ ਦਾ, ਉਹ 15 ਦਿਨ ਦਾ ਸਮਾਂ ਹੁੰਦਾ ਕਿ 15 ਦਿਨਾਂ ਦੇ ਵਿੱਚ ਵਿੱਚ ਤੁਸੀਂ ਸਵਾਲ ਜਿਹੜੇ ਦੇਣੇ ਆ ਉਹ ਜਿਹੜਾ ਵਿਧਾਨ ਸਭਾ ਦੀ ਕਮੇਟੀ ਆ ਉਹਨੂੰ ਤੁਸੀਂ ਦੇ ਦਿਓ ਜਾਂ ਰਾਜਪਾਲ ਆਪਣੇ ਸਪੀਕਰ ਸਾਹਿਬ ਤੱਕ ਜਿਹੜੇ ਪਹੁੰਚ, 15 ਦਿਨ ਦਾ ਸਮਾਂ ਹੁੰਦਾ ਸਾਰੇ ਵਿਧਾਇਕਾਂ ਨੂੰ ਆਪਣੇ ਸਵਾਲ ਲਾਉਣ ਦਾ। ਜਦੋਂ ਕਿ ਹੁਣ 21 ਤਰੀਕ ਦੇ ਵਿੱਚ ਮਹਿਜ਼ 5 ਜਾਂ ਅੱਜ ਜਿਸ ਤਰ੍ਹਾਂ 14 ਤਰੀਕ ਹੈਗੀ ਆ, ਦੋ ਛੁੱਟੀਆਂ ਫਿਰ ਆ ਗਈਆਂ, 15 ਤੇ 16 ਨੂੰ ਫਿਰ ਛੁੱਟੀ ਆ, ਤੇ ਦਿਨ ਜਿਹੜੇ ਨੇ ਕੇਵਲ 4 ਦਿਨ ਬਚਦੇ ਆ। ਹੁਣ ਇਹਨਾਂ 4 ਦਿਨਾਂ ਦੇ ਵਿੱਚ ਵਿਧਾਇਕ ਕਿਸ ਤਰੀਕੇ ਨਾਲ ਸਵਾਲ ਜਿਹੜੇ ਉਹ ਲਾਉਣਗੇ, ਆਪੋ ਆਪਣੇ ਹਲਕਿਆਂ ਦੇ ਸੰਬੰਧੀ ਕਿਹੜੀ ਕਿਹੜੀ ਜਾਣਕਾਰੀ ਲੈਣਗੇ, ਇਹ ਵੀ ਸਰਕਾਰ ਦੀ ਪਰਦੇ ਦੇ ਪਿੱਛੇ ਬੜੀ ਗਿਣੀ ਮੱਥੀ ਅਸੀਂ ਕਹਿ ਸਕਦੇ ਕਿ ਸਾਜ਼ਿਸ਼ ਹੋ ਸਕਦੀ ਕਿ ਵਿਧਾਇਕਾਂ ਨੂੰ ਸਮਾਂ ਹੀ ਇੰਨਾ ਕੁ ਦਿਓ ਕਿ ਉਹ ਸਵਾਲ ਹੀ ਨਾ ਰੱਖਣ, ਤੇ ਦੂਸਰੇ ਪਾਸੇ ਜੇਕਰ ਉਹ ਸਵਾਲ ਰੱਖਣ ਤੇ ਟਾਈਮ ਹੀ ਇੰਨਾ ਥੋੜਾ ਹੋਵੇ ਕਿ ਗੱਲਬਾਤ ਹੀ ਨਾ ਬਣ ਸਕੇ।
ਪਿਛਲੀ ਵਾਰ ਵੀ ਵਿਧਾਇਕਾਂ ਨੇ ਸਾਹਿਬ ਜਦੋਂ ਪਿਛਲਾ ਥੋੜੇ ਦਿਨ ਪਹਿਲਾਂ ਜਿਹੜਾ ਸੈਸ਼ਨ ਹੋਇਆ ਸੀ ਉਹਦੇ ਵਿੱਚ ਵੀ ਵਿਧਾਇਕਾਂ ਨੇ ਨਾਰਾਜ਼ਗੀ ਜਿਹੜੀ ਜ਼ਾਹਰ ਕੀਤੀ ਸੀ, ਕਿਉਂਕਿ ਸੈਸ਼ਨ ਸ਼ੁਰੂ ਹੋਣ ਤੋਂ ਪਹਿਲਾਂ ਇੱਕ ਤਾਂ ਸੈਸ਼ਨ ਬੜਾ ਛੋਟਾ ਸੀ, ਫਿਰ ਸੈਸ਼ਨ ਸ਼ੁਰੂ ਹੋਣ ਤੋਂ ਪਹਿਲਾਂ ਕਹਿੰਦੇ ਕਿ ਮੀਟਿੰਗ ਦੇ ਵਿੱਚ ਇਹ ਗੱਲ ਕਹਿ ਦਿੱਤੀ ਵਿਧਾਇਕਾਂ ਨੂੰ ਕਿ ਭਾਈ ਤੁਸੀਂ ਇਹੋ ਜਿਹੇ ਸਵਾਲ ਨਾ ਪੁੱਛੋ ਜਿਹਦੇ ਨਾਲ ਆਪਣੇ ਮੰਤਰੀ ਵੀ ਫਸ ਜਾਣ ਕਸੂਤੇ। ਤਾਂ ਫਿਰ ਵਿਧਾਇਕ ਕਹਿੰਦੇ ਕਿ ਭਾਈ ਨਾ ਤੁਸੀਂ ਸਾਨੂੰ ਬਾਹਰ ਬੋਲਣ ਦਿੰਦੇ ਹੋ, ਨਾ ਤੁਸੀਂ ਸਾਨੂੰ ਜਿਹੜਾ ਹੈਗਾ ਵਿਧਾਨ ਸਭਾ ਦੇ ਅੰਦਰ ਬੋਲਣ ਦਿੰਦੇ ਹੋ, ਨਾ ਸਾਡੇ ਮੰਤਰੀ ਜਿਹੜੇ ਆ ਸਾਡੇ ਕੰਮ ਹੀ ਕਰਦੇ ਆ, ਚਾਹ ਚੂਹ ਪਿਆ ਕੇ ਮੋੜ ਦਿੰਦੇ ਆ। ਤਾਂ ਉਦੋਂ ਵੀ ਵਿਧਾਇਕਾਂ ਨੇ ਨਾਰਾਜ਼ਗੀ ਆਪਣੀ ਜ਼ਾਹਰ ਕੀਤੀ ਸੀ। ਤੇ ਹੁਣ ਵਿਧਾਇਕਾਂ ਦੀ ਬਾਹਰ ਤਾਂ ਕੋਈ ਸੁਣ ਨਹੀਂ ਰਿਹਾ, ਤੇ ਜੇ ਵਿਧਾਨ ਸਭਾ ਦੇ ਵਿੱਚ ਵੀ ਦਿਨ ਇੰਨੇ ਥੋੜੇ ਰਹਿਣਗੇ ਕਿ ਜਿਹੜਾ ਵਿਧਾਨ ਸਭਾ ਦੇ ਅੰਦਰ ਉਹ ਆਪਣੇ ਜਿਹੜੇ ਹੈਗੇ ਆ ਗੱਲ ਹੀ ਨਹੀਂ ਕਰ ਰੱਖ ਸਕਣਗੇ, ਉਹ ਵੀ ਜਿਹੜੀ ਬੜੀ ਹੈਰਾਨੀ ਵਾਲੀ ਗੱਲ ਹੈ। ਔਰ ਜੇ ਤੁਸੀਂ ਸੈਸ਼ਨ ਸੱਦਣਾ ਸੀਗਾ ਇਸ ਤਰੀਕੇ ਛੋਟਾ ਸੱਦਣਾ ਸੀ ਤਾਂ ਫਿਰ ਭਾਈ ਸੋਮਵਾਰ ਤੋਂ ਸ਼ੁਰੂ ਕਰ ਲੈਂਦੇ, ਕਿਉਂ ਤੁਸੀਂ ਸ਼ੁੱਕਰਵਾਰ ਤੋਂ ਸ਼ੁਰੂ ਕੀਤਾ? 21 ਤਰੀਕ ਤੋਂ ਸ਼ੁਰੂ ਕਰਕੇ 22 ਤੇ 23 ਦੀ ਵੈਸੇ ਹੀ ਜਿਹੜੀ ਛੁੱਟੀ ਆ ਗਈ ਸ਼ਨੀ ਐਤਵਾਰ ਦੀ, ਮਤਲਬ ਜਾਣਬੁੱਝ ਕੇ ਦਿਨ 7-8 ਦਿੱਤੇ ਗਏ ਤੇ ਉਹਦੇ ਵਿੱਚ ਇਹਨਾਂ ਨੂੰ ਪਤਾ ਸੀ ਛੁੱਟੀਆਂ ਆ ਜਾਣੀਆਂ, ਸੈਸ਼ਨ ਹੋਰ ਛੋਟਾ ਹੋ ਜਾਊਗਾ। ਮਤਲਬ ਹੈਰਾਨੀ ਦੀ ਗੱਲ ਹੈ ਕਿ ਭੱਜ ਹੀ ਰਹੇ ਆ ਤਾਂ ਇੱਕ ਤਰੀਕੇ ਨਾਲ, ਔਰ ਆਪਣੀ ਸਰਕਾਰ ਤੋਂ ਮਤਲਬ ਕਹਿਣ ਦਾ ਭਾਵ ਵਿਰੋਧੀਆਂ ਤੋਂ ਤਾਂ ਭੱਜਣਾ ਭੱਜਣਾ, ਆਪਣੇ ਵੀ ਐਮਐਲਏ ਤੋਂ ਭੱਜ ਰਹੇ ਆ। ਤਾਂ ਹੁਣ ਇਹਨਾਂ ਨੂੰ ਆਪਣੇ ਐਮਐਲਏ ਤੋਂ ਵੀ ਡਰ ਲੱਗਣ ਲੱਗ ਗਿਆ Aam Aadmi Party ਵਾਲਾ।
ਸੁਖਵਿੰਦਰ ਜੀ, ਇਸ ਦਾ ਪ੍ਰਮਾਣ ਤਾਂ ਉਦੋਂ ਹੀ ਮਿਲ ਗਿਆ ਜਿਸ ਤਰ੍ਹਾਂ ਤੁਸੀਂ ਉਦਾਹਰਨ ਦਿੱਤੀ ਹੈ ਕਿ ਪਿਛਲੇ ਸੈਸ਼ਨ ਦੌਰਾਨ ਪਹਿਲਾਂ ਹੀ ਇਹ ਗੱਲ ਕਹਿ ਦਿੱਤੀ ਗਈ ਕਿ ਹਾਂ ਵੀ ਤੁਸੀਂ ਸਵਾਲ ਜਿਹੜੇ ਇਹੋ ਜਿਹੇ ਨਹੀਂ ਪੁੱਛਣੇ ਕਿ ਜਿਹੜੇ ਤੁਹਾਡੇ ਮੰਤਰੀ ਨੂੰ, ਆਪਣੇ ਮੰਤਰੀਆਂ ਨੂੰ ਜਿਹੜੀ ਮੁਸ਼ਕਲ ਜਿਹੜੀ ਉਹ ਖੜ੍ਹੀ ਕਰ ਦੇਣ। ਤਾਂ ਹੁਣ ਤੁਸੀਂ ਦੇਖ ਲਓ ਕਿ ਕੁਦਰਤੀ ਤੌਰ ਤੇ ਇਹ ਸੈਸ਼ਨ ਜਿਸ ਤਰੀਕੇ ਨਾਲ ਸਵਾਲ ਪੁੱਛਣ ਦਾ ਟਾਈਮ ਜਿਹੜਾ 15 ਦਿਨ ਦਾ ਸਮਾਂ ਹੁੰਦਾ ਤੇ ਉਹ ਕੇਵਲ 4 ਦਿਨ ਦਾ, ਤਾਂ ਕੌਣ ਕੋਈ ਗੱਲ ਜਿਹੜਾ ਵਿਧਾਇਕ ਆਪਣੀ ਗੱਲ ਰੱਖ ਸਕੇਗਾ? ਇਸ ਗੱਲ ਨੂੰ ਲੈ ਕੇ ਇਤਰਾਜ਼ ਜਿਹੜਾ ਸਿੱਧੂ ਜੀ ਚੱਲਦਾ, ਪਰ ਬੇਸਿਕਲੀ ਗੱਲ ਜਿੱਥੇ ਮੁੱਕਦੀ ਆਣ ਕੇ ਗੱਲ ਇੱਥੇ ਮੁੱਕਦੀ ਹੈ ਕਿ Aam Aadmi Party ਸਵਾਲਾਂ ਦੇ ਜਵਾਬ ਦੇਣ ਤੋਂ ਭੱਜਦੀ ਹੈਗੀ, ਚਾਹੇ ਵਿਧਾਨ ਸਭਾ ਦੇ ਅੰਦਰ ਦੀ ਗੱਲ ਹੋਵੇ ਤੇ ਚਾਹੇ ਆਮ ਸੜਕ ਦੀ ਗੱਲ ਹੋਵੇ। ਤੁਸੀਂ ਦੇਖ ਲਓ ਕੋਈ ਮੰਤਰੀ ਜਾਂ ਕੋਈ ਵਿਧਾਇਕ ਜਦੋਂ ਕੋਈ ਸਵਾਲ ਕਰਦਾ ਪੱਤਰਕਾਰ ਤਾਂ ਉਹਨਾਂ ਨਾਲ ਕਿਸ ਤਰੀਕੇ ਨਾਲ ਪੇਸ਼ ਆਉਂਦੇ ਆ। ਚਲੋ ਖੈਰ ਇਹ ਬਾਅਦ ਦੀਆਂ ਗੱਲਾਂ ਨੇ। ਤਾਂ 26 ਤਰੀਕ ਨੂੰ ਜਿਹੜਾ ਰਾਜਪਾਲ ਸਾਹਿਬ ਦਾ ਭਾਸ਼ਣ ਹੋਣਾ ਤਾਂ ਮਗਰੋਂ ਉਸ ਦੇ ਉੱਤੇ ਮੀਟਿੰਗ ਹੋਣੀ ਹੈ। ਔਰ ਨਾਲ ਹੀ ਨਾਲ ਮੁੱਖ ਮੰਤਰੀ ਸਾਹਿਬ ਨੇ ਮੰਤਰੀਆਂ ਨੂੰ ਇੱਕ ਜਿਹੜੀ ਹਦਾਇਤ ਦਿੱਤੀ ਹੈ ਕਿ ਹਾਂ ਵੀ ਤੁਸੀਂ ਆਪਣੇ ਵਿਭਾਗਾਂ ਦੇ ਕੰਮਾਂ ਦੇ ਵਿੱਚ ਨਿਖਾਰ ਲਿਆਓ ਤਾਂ ਜੋ ਲੋਕ ਵੱਧ ਤੋਂ ਵੱਧ ਸਰਕਾਰ ਦੀਆਂ ਜਿਹੜੀਆਂ ਯੋਜਨਾਵਾਂ ਆ ਉਹਨਾਂ ਦਾ ਫਾਇਦਾ ਉਠਾ ਸਕਣ, ਨਵੀਆਂ ਯੋਜਨਾਵਾਂ, ਨਵੇਂ ਪ੍ਰੋਜੈਕਟ ਜਿਹੜੇ ਸ਼ੁਰੂ ਕੀਤੇ ਜਾਣ। ਇਹ ਮੁੱਖ ਮੰਤਰੀ ਸਾਹਿਬ ਨੇ ਬਕਾਇਦਾ ਤੌਰ ਤੇ ਕੱਲ੍ਹ ਕੈਬਨਿਟ ਦੀ ਮੀਟਿੰਗ ਤੋਂ ਬਾਅਦ ਗੈਰ ਰਸਮੀ ਗੱਲ ਕਰਦਿਆਂ ਆਪਣੇ ਮੰਤਰੀਆਂ ਨੂੰ ਤਾਕੀਦ ਕੀਤੀ ਤੇ ਨਾਲ ਹੀ ਨਾਲ ਉਹਨਾਂ ਨੇ ਇਹ ਗੱਲ ਕਹੀ ਕਿ ਲੋਕ ਰਾਏ ਜਿਹੜੀ ਬਣਾਈ ਜਾਵੇ। ਲੋਕ ਰਾਏ ਕਿਹੜੇ ਸੰਦਰਭ ਦੇ ਵਿੱਚ? ਕਿ ਜਿਸ ਤਰ੍ਹਾਂ ਕੇਂਦਰ ਸਰਕਾਰ ਜਿਹੜੀ ਆ ਇਸ ਵੇਲੇ ਲੋਕ ਸਭਾ ਦੀਆਂ ਸੀਟਾਂ ਜਿਹੜੀਆਂ 545 ਤੋਂ 848 ਬਣਾਉਣ ਦੇ ਮੂਡ 'ਚ ਆ, ਤੇ ਜੇਕਰ ਬਣ ਜਾਂਦੀਆਂ ਨੇ ਤਾਂ ਉਸ ਦੇ ਨਾਲ ਪੰਜਾਬ ਨੂੰ ਕੀ ਨੁਕਸਾਨ ਹੁੰਦਾ? ਜੇਕਰ ਪੰਜਾਬ ਨੂੰ ਵਸੋਂ ਦੇ ਆਧਾਰ ਤੇ ਸੀਟਾਂ ਬਣਦੀਆਂ ਨੇ ਤਾਂ 12 ਦੀ ਥਾਂ ਤੇ ਇਸ ਦੀਆਂ 13 ਸੀਟਾਂ ਜਿਹੜੀਆਂ ਬਣ ਜਾਂਦੀਆਂ ਨੇ।
ਜੀ
ਤਾਂ ਅਜਿਹੀ ਸਥਿਤੀ ਦੇ ਵਿੱਚ ਇਹ ਗੱਲ ਕਿ ਪੰਜਾਬ ਨੂੰ ਕੀ ਨੁਕਸਾਨ ਹੋ ਸਕਦਾ ਕੇਂਦਰ ਸਰਕਾਰ ਦੀ ਇਸ ਨੀਤੀ ਦਾ, ਇਸ ਗੱਲ ਨੂੰ ਲੈ ਕੇ ਮੁੱਖ ਮੰਤਰੀ ਸਾਹਿਬ ਨੇ ਆਪਣੇ ਵਿਧਾਇਕਾਂ, ਆਪਣੇ ਮੰਤਰੀਆਂ ਨੂੰ ਕਿਹਾ ਕਿ ਲੋਕਾਂ ਦੇ ਵਿੱਚ ਜਾਓ ਤੇ ਲੋਕਾਂ ਨੂੰ ਇਹਦੇ ਸੰਬੰਧੀ ਦੱਸਿਆ ਜਾਵੇ, ਇੱਕ ਲੋਕ ਰਾਏ ਜਿਹੜੀ ਆ ਕੇਂਦਰ ਦੀ ਇਸ ਨੀਤੀ ਦੇ ਖਿਲਾਫ ਤਿਆਰ ਕੀਤੀ ਜਾਵੇ ਕਿ ਪੰਜਾਬ ਦਾ ਨੁਕਸਾਨ ਕਿਹੜੇ ਪੱਧਰ ਤੇ ਹੋ ਸਕਦਾ ਹੈਗਾ। ਹੁਣ ਸਿੱਧੂ ਜੀ, ਪ੍ਰਸ਼ਨ ਤਾਂ ਇਹ ਬਣਦਾ, ਮੁੱਖ ਮੰਤਰੀ ਸਾਹਿਬ ਨੇ ਹਦਾਇਤਾਂ ਦਿੱਤੀਆਂ, ਕੀ ਉਹਨਾਂ ਦੇ ਮੰਤਰੀ, ਕੀ ਉਹਨਾਂ ਦੇ ਵਿਧਾਇਕ ਇੰਨੇ ਕਾਰਜਸ਼ੀਲ ਹੈਗੇ ਆ ਕਿ ਇਸ ਮੁੱਦੇ ਦੇ ਉੱਤੇ ਲੋਕਾਂ ਦੇ ਵਿੱਚ ਇੱਕ ਤਗੜੀ ਲਹਿਰ ਨੂੰ ਪੈਦਾ ਜਿਹੜਾ ਉਹ ਕਰ ਸਕਣ? ਦੱਖਣੀ ਭਾਰਤ ਦੇ ਰਾਜਾਂ ਨੇ ਤਾਂ ਸਿੱਧੂ ਜੀ ਕੇਂਦਰ ਸਰਕਾਰ ਦੀ ਇਸ ਨੀਤੀ ਦਾ ਵਿਰੋਧ ਕਰਨਾ ਸ਼ੁਰੂ ਕਰ ਦਿੱਤਾ ਜਿਹੜੀ ਕੇਂਦਰ ਸਰਕਾਰ ਕਰ ਰਹੀ ਹੈ। ਪਰ ਪੰਜਾਬ ਸਰਕਾਰ ਦੀ ਤਰਾਸਦੀ ਇਹ ਹੈ ਕਿ ਅਜੇ ਇਹਨਾਂ ਨੇ ਆਪਣੇ ਮੰਤਰੀਆਂ ਨੂੰ ਹਦਾਇਤਾਂ ਜਾਰੀ ਕੀਤੀਆਂ ਨੇ। ਪੰਜਾਬ ਦਾ ਲੋਕ ਸੰਪਰਕ ਵਿਭਾਗ ਇਸ ਵਕਤ ਪੂਰਨ ਤੌਰ ਤੇ ਨਕਾਰਾ ਹੋਇਆ ਪਿਆ ਹੈ ਕਿ ਹਾਂ ਵੀ ਇਹ ਜਿਹੜੇ ਅਸਲ ਤੱਥ ਨੇ ਲੋਕਾਂ ਦੇ ਸਾਹਮਣੇ ਲਿਆਂਦੇ ਜਾਣ। ਤਾਂ ਹੁਣ ਜੇਕਰ ਸਰਕਾਰ ਆਪਣੇ ਮੰਤਰੀਆਂ ਜਾਂ ਆਪਣੇ ਵਿਧਾਇਕਾਂ ਦੇ ਸਿਰ ਤੇ ਨਿਰਭਰ ਕਰ ਰਹੀ ਹੈ ਮੁੱਖ ਮੰਤਰੀ ਸਾਹਿਬ, ਚੰਗੀ ਗੱਲ ਆ। ਹੁਣ ਤਾਂ ਭੂਮਿਕਾ ਇਹ ਵੇਖਣੀ ਕਿ ਉਹ ਵਿਧਾਇਕ ਜਿਹੜੇ 70 ਸਾਲਾਂ ਦੇ ਬਦਲਾਵ ਦੀ ਗੱਲ ਕਰਦੇ ਕਿ ਬਦਲਾਵ ਆਇਆ, ਕੀ ਲੋਕਾਂ ਦੇ ਵਿੱਚ ਕੇਂਦਰ ਸਰਕਾਰ ਦੀ ਇਸ ਨੀਤੀ ਦੇ ਖਿਲਾਫ ਕਿਸੇ ਇੱਕ ਲਹਿਰ ਨੂੰ ਪੈਦਾ ਕਰ ਸਕਣਗੇ ਆਪਣੇ ਆਪ ਦੇ ਵਿੱਚ? ਸੁਖਵਿੰਦਰ ਜੀ, ਇਹ ਵੱਡਾ ਪ੍ਰਸ਼ਨ ਬਣਦਾ ਹੈਗਾ। ਬਾਕੀ ਠੀਕ ਆ, ਮੁੱਖ ਮੰਤਰੀ ਸਾਹਿਬ ਨੇ ਹਦਾਇਤ ਕੀਤੀ ਹੈ, ਚੰਗੀ ਗੱਲ ਆ। ਦੇਖਦੇ ਹਾਂ ਕਿ ਸਰਕਾਰ ਦਾ, ਕੇਂਦਰ ਸਰਕਾਰ ਦੀ ਇਸ ਨੀਤੀ ਦੇ ਪ੍ਰਤੀ ਕੀ ਸਟੈਂਡ ਜਿਹੜਾ ਆਉਂਦਿਆਂ ਦਿਨਾਂ 'ਚ ਦਿਖਾਈ ਦਿੰਦਾ ਹੈਗਾ। ਜੀ
ਚਲੋ ਦੇਖਦੇ ਹਾਂ ਕਿ ਇਹਦੇ ਵਿੱਚ ਹੁਣ ਅੱਗੇ ਜਾ ਕੇ ਕੀ ਨਿਕਲੂਗਾ, ਪਰ ਆਸ ਇਹਦੇ ਤੋਂ ਕੋਈ ਬਹੁਤੀ ਹੈ ਨਹੀਂ ਕਿਉਂਕਿ ਸੈਸ਼ਨ ਬੜਾ ਛੋਟਾ ਹੈ। ਹੁਣ ਬਜਟ ਦੇ ਵਿੱਚੋਂ ਵੀ ਕੁਝ ਨਿਕਲੂਗਾ ਜਾਂ ਨਹੀਂ ਨਿਕਲੂਗਾ, ਇਹ ਤਾਂ ਗੱਲ ਹੁਣ ਜਿਹੜੀ ਆ ਬਜਟ ਪੇਸ਼ ਹੋਣ ਤੋਂ ਬਾਅਦ ਹੀ ਜਿਹੜੀ ਆ ਉਹ ਪਤਾ ਲੱਗੂਗੀ। ਅਣਖ ਸਾਹਿਬ, ਉਧਰ 1300 ਕਰੋੜ ਰੁਪਏ ਦੇ ਕਥਿਤ ਘੁਟਾਲੇ ਦੇ ਵਿੱਚ ਸਤਿੰਦਰ ਜੈਨ ਅਤੇ ਮਨੀਸ਼ ਸਿਸੋਦੀਆ ਦੇ ਖਿਲਾਫ FIR ਦਰਜ ਕਰਨ ਦੀ ਮਨਜ਼ੂਰੀ ਜਿਹੜੀ ਆ ਰਾਸ਼ਟਰਪਤੀ ਦੇ ਵੱਲੋਂ ਦੇ ਦਿੱਤੀ ਗਈ ਹੈ। ਇਹ ਕਥਿਤ ਘੁਟਾਲਾ ਹੈ ਕੀ ਹੈ ਔਰ ਕੀ ਕੁਝ ਮਸਲਾ ਇਹਦੇ ਵਿੱਚ, ਔਰ ਵੱਡੇ ਲੀਡਰ ਫੇਰ ਫਸਦੇ ਜਾ ਰਹੇ Aam Aadmi Party ਵਾਲੇ?
ਸੁਖਿੰਦਰ ਜੀ, ਬਿਲਕੁਲ ਤੁਸੀਂ ਠੀਕ ਹੈ ਕਿ ਮਨੀਸ਼ ਸਿਸੋਦੀਆ ਤੇ ਸਤਿੰਦਰ ਜੈਨ ਦਿੱਲੀ ਸਰਕਾਰ ਦੇ ਵਿੱਚ ਦੋ ਅਹਿਮ ਮੰਤਰੀ ਸਨ ਔਰ Aam Aadmi Party ਦੇ ਮੁੱਢਲੇ ਚਿਹਰੇ ਨੇ ਜਿਹੜੇ ਕਹਿੰਦੇ ਕਿ ਕਰਪਸ਼ਨ ਨੂੰ ਅਸੀਂ ਖਤਮ ਕੀਤਾ। ਤੇ ਹੁਣ ਮਨੀਸ਼ ਸਿਸੋਦੀਆ ਤੇ ਸਤਿੰਦਰ ਜੈਨ ਤੇ ਬੀਤੇ ਸਮੇਂ ਦੇ ਵਿੱਚ ਵੀ ਐਕਸਾਈਜ਼ ਪਾਲਿਸੀ ਨੂੰ ਲੈ ਕੇ ਪਰਚੇ ਉਹਨਾਂ ਤੇ ਦਰਜ ਹੋਏ ਤੇ ਇੱਕ ਨਵਾਂ ਘਟਾਲਾ 13,000 ਕਰੋੜ ਦਾ ਜਿਹੜਾ ਸਿੱਧੂ ਜੀ ਇਹ ਸਾਹਮਣੇ ਆਇਆ। ਇਹ ਦਿੱਲੀ ਦੇ ਵਿੱਚ ਜਿਹੜੇ 177 ਸਕੂਲ ਸੀ, ਉਹਨਾਂ ਦੇ ਵਿੱਚ ਸੁਖਵਿੰਦਰ ਜੀ ਜਿਹੜੀ ਕੇਂਦਰ ਦੇ ਆਪਣੀ Aam Aadmi Party ਦੀ ਸਰਕਾਰ ਉੱਥੇ ਕਮਰਿਆਂ ਦਾ ਜਿਹੜਾ ਨਿਰਮਾਣ ਕਰਦਾ ਸੀ ਤੇ ਕਮਰਿਆਂ ਦੇ ਨਿਰਮਾਣ ਜਿਹੜਾ ਹੋਇਆ ਉਹ 13,000 ਕਰੋੜ ਦੀ ਲਾਗਤ ਦੇ ਨਾਲ ਜਿਹੜਾ ਉਹ ਹੋਣਾ ਸੀ। ਕਮਰਿਆਂ ਜਿਹੜੇ ਬਣਾਉਣੇ ਘੱਟ ਸਨ ਪਰ ਬਣਾ ਜਿਹੜੇ ਉਹ ਵੱਧ ਦਿੱਤੇ ਗਏ। ਹੁਣ ਇਹ ਸਾਰੀ ਸਥਿਤੀ ਦੇ ਵਿੱਚ ਜਿਹੜੀ ਜਾਂਚ ਆ ਇਹ ਬੀਤੇ ਸਮੇਂ 'ਚ ਜਿਹੜੀ ਚਾਲੂ ਹੋਈ, ਜਦੋਂ ਬੀਤੇ ਸਮੇਂ 'ਚ ਇਸ ਦੀ ਜਾਂਚ ਸਿੱਧੂ ਸਾਹਿਬ ਸ਼ੁਰੂ ਹੁੰਦੀ ਹੈ ਤਾਂ ਜਿਹੜੇ ਉੱਥੋਂ ਦੇ vk saxena Delhi ਦੇ ਜਿਹੜੇ ਲੈਫਟੀਨੈਂਟ ਗਵਰਨਰ ਦੇ, ਉਹਨਾਂ ਨੇ ਇਸ ਮੁੱਦੇ ਨੂੰ ਜਿਹੜੀ ਜਾਂਚ ਕੀਤੀ। ਲੋਕ ਨਿਰਮਾਣ ਵਿਭਾਗ ਨੇ ਵੀ ਇਸ ਮੁੱਦੇ ਦੀ ਜਿਹੜੀ ਗਵਰਨਰ ਸਾਹਿਬ ਦੇ ਕਹਿਣ ਦੇ ਉੱਤੇ ਉਹਨਾਂ ਨੇ ਇਸ ਸਾਰੇ ਮੁੱਦੇ ਦੀ ਜਾਂਚ ਕੀਤੀ ਤੇ ਜਦੋਂ ਜਾਂਚ ਕੀਤੀ ਤਾਂ ਸਿੱਧੂ ਜੀ ਬੜੇ ਵੱਡੇ ਘੁਟਾਲੇ ਜਿਹੜੇ ਉਹ ਸਾਹਮਣੇ ਆਏ, ਕਿਉਂਕਿ ਨਿਰਧਾਰਤ ਟਾਰਗੇਟ ਤੋਂ ਇਲਾਵਾ ਵੱਧ ਗਿਣਤੀ ਦੇ ਵਿੱਚ ਜਿਹੜੇ ਕਮਰੇ ਕਲਾਸਰੂਮ ਜਿਹੜੇ ਬਣਾ ਕੇ ਦਰਸਾਏ ਗਏ ਔਰ ਨਾਲ ਹੀ ਨਾਲ ਜਿਹੜੇ ਉੱਥੇ ਪਾਣੀ ਦਾ ਪ੍ਰਬੰਧ ਸੀ ਉਹ ਵੀ ਨਾਲ ਇਹਨਾਂ 13,000 ਕਰੋੜ ਦੇ ਵਿੱਚ ਆਉਂਦਾ ਸੀ। ਇਹ ਮੁੱਦੇ ਤੇ ਜਾਂਚ ਹੋਈ ਤਾਂ ਫਿਰ ਕਿਉਂਕਿ ਉਸ ਵੇਲੇ ਦਿੱਲੀ ਦੇ ਵਿੱਚ Aam Aadmi Party ਦੀ ਸਰਕਾਰ ਸੀ, ਸਰਕਾਰ ਨੇ ਇਹ ਜਾਂਚ ਨੂੰ ਇੱਕ ਕਿਸਮ ਨਾਲ ਸਟਾਪ ਜਿਹੜਾ ਲਾ ਦਿੱਤਾ, ਜਾਂਚ ਜਿਹੜੀ ਅੱਗੇ ਕਿਸੇ ਵੀ ਸੂਰਤ ਵਿੱਚ ਵਧਣ ਜਿਹੜੀ ਉਹ ਨਹੀਂ ਦਿੱਤੀ। ਹੁਣ ਦਿੱਲੀ ਦੇ ਵਿੱਚ Aam Aadmi Party ਤੋਂ ਬਾਅਦ ਸਰਕਾਰ ਤੋਂ ਬਾਅਦ ਭਾਜਪਾ ਦੀ ਸਰਕਾਰ ਜਿਹੜੀ ਬਣਦੀ ਹੈ ਤੇ ਭਾਜਪਾ ਸਰਕਾਰ ਨੇ ਆਉਂਦਿਆਂ ਇਹ ਗੱਲ ਕਹਿ ਦਿੱਤੀ ਸੀ ਕਿ ਅਸੀਂ Aam Aadmi Party ਦੇ ਜਿਹੜੇ ਬੀਤੇ ਸਮੇਂ 'ਚ ਕੀਤੇ ਗਏ ਕਾਰਜ ਨੇ ਉਹਨਾਂ ਸਾਰੇ ਦਾ ਵਿਸ਼ਲੇਸ਼ਣ ਜਿਹੜਾ ਕਰਾਂਗੇ ਤੇ ਜੇਕਰ ਉਸ ਪੱਧਰ ਤੇ ਕੋਈ ਵੀ ਤਰੁੱਟੀਆਂ ਨਜ਼ਰ ਆਈਆਂ ਤੇ ਜਿਹੜੀ ਸਖਤ ਕਾਰਵਾਈ ਕੀਤੀ ਜਾਊਗੀ। ਤਾਂ ਤੁਹਾਨੂੰ ਯਾਦ ਹੋਊਗਾ ਕਿ ਜਿਸ ਸਮੇਂ ਦਿੱਲੀ ਦੇ ਵਿੱਚ ਭਾਜਪਾ ਦੀ ਸਰਕਾਰ ਬਣੀ ਤਾਂ ਉਸ ਵੇਲੇ ਸੈਕਟਰੀਏਟ ਨੂੰ ਉਹਨਾਂ ਨੇ ਪੂਰਨ ਤੌਰ ਤੇ ਸੀਲ ਜਿਹੜਾ ਕਰ ਦਿੱਤਾ ਸੀ, ਕੋਈ ਵੀ ਚੀਜ਼ ਬਾਹਰ ਨਹੀਂ ਸੀ ਜਾਣ ਦਿੱਤੀ। ਤਾਂ ਸਿੱਧੂ ਜੀ ਹੁਣ ਰਾਸ਼ਟਰਪਤੀ ਮੈਡਮ ਦ੍ਰੋਪਦੀ ਮੁਰਮੂ ਨੇ ਇਹਦੇ ਸੰਬੰਧੀ ਜਿਹੜੀ ਆ ਪ੍ਰਵਾਨਗੀ ਜਿਹੜੀ ਦੇ ਦਿੱਤੀ ਆ ਤੇ ਮਨੀਸ਼ ਸਿਸੋਦੀਆ ਤੇ ਸਤਿੰਦਰ ਜੈਨ ਦੇ ਖਿਲਾਫ ਪਰਚਾ ਜਿਹੜਾ FIR ਜਾਂਚ ਦਰਜ ਕਰਨ ਜਾਂਚ ਦਰਜ ਕਰਨ ਦੇ ਜਿਹੜੇ ਨਿਰਦੇਸ਼ ਨੇ ਉਹ ਦੇ ਦਿੱਤੇ ਗਏ ਆ। ਤਾਂ ਜੇ ਸਿੱਧੂ ਜੀ ਹੁਣ FIR ਇਹਨਾਂ ਦੇ ਖਿਲਾਫ ਲਾਂਚ ਹੁੰਦੀ ਆ ਤਾਂ ਉਹ ਤੇ ਜੇਕਰ ਰਾਸ਼ਟਰਪਤੀ ਨੇ ਨਿਰਦੇਸ਼ ਦੇ ਦਿੱਤੇ ਆ ਤਾਂ ਹੁਣ ਕੁਦਰਤੀ ਤੌਰ ਤੇ Aam Aadmi Party ਦੇ ਇਹ ਜਿਹੜੇ ਟੌਪ ਦੇ ਦੋ ਲੀਡਰ ਦੇ ਮਨੀਸ਼ ਸਿਸੋਦੀਆ ਤੇ ਸਤਿੰਦਰ ਜੈਨ, ਆਉਂਦੇ ਦਿਨ 'ਚ ਇਹਨਾਂ ਵਾਸਤੇ ਜਿਹੜੀਆਂ ਮੁਸ਼ਕਲਾਂ ਨੇ ਸਿੱਧੂ ਜੀ ਉਹ ਜ਼ਰੂਰ ਵੱਧ ਸਕਦੀਆਂ, ਕਿਉਂਕਿ ਅੱਗੇ ਹੀ ਜ਼ਮਾਨਤ ਤੇ ਰਿਹਾ ਨੇ, ਜੇਕਰ ਮੈਂ ਗਲਤ ਨਾ ਹੋਵਾਂ ਐਕਸਾਈਜ਼ ਪਾਲਿਸੀ ਦੇ ਤਹਿਤ ਮਨੀਸ਼ ਸਿਸੋਦੀਆ ਔਰ ਸਤਿੰਦਰ ਜੈਨ ਜ਼ਮਾਨਤ ਤੇ ਬਾਹਰ ਨੇ ਤੇ ਜੇਕਰ ਹੁਣ ਇੱਕ ਪਰਚਾ ਹੋਰ ਇਹਨਾਂ ਤੇ ਇਹ ਦਰਜ ਹੋ ਜਾਂਦਾ ਜਿਸ ਤਰੀਕੇ ਨਾਲ ਰਾਸ਼ਟਰਪਤੀ ਨੇ ਮਨਜ਼ੂਰੀ ਦੇ ਦਿੱਤੀ ਹੈ ਤਾਂ ਸੁਭਾਵਿਕ ਹੈ ਸਿੱਧੂ ਜੀ ਆਉਂਦੇ ਦਿਨ ਇਹਨਾਂ ਵਾਸਤੇ ਜਿਹੜੇ ਮੁਸ਼ਕਲਾਂ ਭਰਪੂਰ ਜਿਹੜੇ ਆ ਜ਼ਰੂਰ ਹੋਣਗੇ। ਜੀ
ਬਿਲਕੁਲ, ਉਧਰ ਜਥੇਦਾਰ ਸਾਹਿਬ ਦੀ ਨਿਯੁਕਤੀ ਦੇ ਸਬੰਧ ਦੇ ਵਿੱਚ ਲਗਾਤਾਰ ਜਿਹੜਾ ਮਾਹੌਲ ਗਰਮਾਉਂਦਾ ਜਾ ਰਿਹਾ ਹੈ। ਹੁਣ ਪਤਾ ਲੱਗਿਆ ਕਿ ਅੱਜ ਫੇਰ ਅਣਖੀ ਸਾਹਿਬ ਕੋਈ ਇਕੱਠ ਜਿਹੜਾ ਉਹ ਵੱਡਾ ਹੋ ਰਿਹਾ। ਦਮਦਮੀ ਟਕਸਾਲ ਕਹਿੰਦੇ ਟਕਰਾ ਨਹੀਂ ਚਾਹੁੰਦੀ, ਪਰੰਤੂ ਨਿਯੁਕਤ ਜਥੇਦਾਰ ਪੰਥ ਨੂੰ ਪ੍ਰਵਾਨਿਤ ਨਹੀਂ ਹੈ, ਇਹ harnam singh dhumma ਕਹਿ ਰਿਹਾ। ਔਰ ਗੁਰਦੁਆਰਾ ਗੁਰਦਰਸ਼ਨ ਪ੍ਰਕਾਸ਼ ਵਿਖੇ ਅੱਜ ਕਹਿੰਦੇ ਹੋਣ ਵਾਲੀ ਇਕੱਤਰਤਾ ਕਰੇਗੀ ਭਵਿੱਖ ਦੀ ਰਣਨੀਤੀ ਤੈਅ। ਤਾਂ ਕਿਵੇਂ ਦੇਖਦੇ ਹੋ ਇਸ ਚੀਜ਼ ਨੂੰ, ਇਹਦੇ ਵਿੱਚ ਕੀ ਕੁਝ ਜਿਹੜਾ ਉਹ ਨਿਕਲ ਕੇ ਸਾਹਮਣੇ ਆ ਸਕਦਾ ਹੈ? ਔਰ ਜਿਹੜੀ ਇਹ ਟਕਰਾਅ ਦੀ ਸਥਿਤੀ ਕਹਿੰਦੇ ਆ ਕਿ ਨਹੀਂ ਬਣਾਉਣਾ ਚਾਹੁੰਦੇ, ਤੇ ਕਿਤੇ ਇੰਜ ਟਕਰਾਅ ਦੀ ਸਥਿਤੀ ਦੇ ਵਾਲੇ ਪਾਸੇ ਨੂੰ ਤਾਂ ਨਹੀਂ ਤੁਰ ਰਹੀ ਗੱਲ?
ਸਿੱਧੂ ਜੀ, ਸਧਾਰਨ ਨਜ਼ਰ ਨਹੀਂ, ਜੇਕਰ ਤੁਸੀਂ ਓਪਰੀ ਨਜ਼ਰ ਵੀ ਵੇਖੋ ਤਾਂ ਜਿਹੜੀਆਂ ਸਥਿਤੀਆਂ ਇਸ ਵੇਲੇ ਬਣੀਆਂ ਨੇ ਪੂਰਨ ਤੌਰ ਤੇ ਟਕਰਾਅ ਵਾਲੀਆਂ ਜਿਹੜੀਆਂ ਉਹ ਬਣ ਚੁੱਕੀਆਂ ਨੇ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਅਤਰੰਗ ਕਮੇਟੀ ਜਿਹੜੀ ਆ ਉਹ ਜਥੇਦਾਰ ਲਾਉਣ ਨੂੰ ਬਿਲਕੁਲ ਬਜੇਦਾ, ਉਹਨਾਂ ਨੇ ਜਥੇਦਾਰ ਲਾ ਤੇ ਉਹਨਾਂ ਨੂੰ ਚਾਰਜ ਵੀ ਜਿਹੜਾ ਦਵਾ ਦਿੱਤਾ। ਔਰ ਵੱਡੀ ਗੱਲ ਸਿੱਧੂ ਸਾਹਿਬ ਇਹ ਹੈ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਕਿਸੇ ਵੀ ਇਸ ਗੱਲ ਦਾ ਪ੍ਰਤੀਕਰਮ ਕੋਈ ਜ਼ਾਹਿਰ ਜਿਹੜਾ ਨਹੀਂ ਕੀਤਾ ਗਿਆ। ਦੂਜੇ ਪਾਸੇ ਸ਼੍ਰੋਮਣੀ ਅਕਾਲੀ ਦਲ ਇਹਦੇ ਮੁੱਦੇ ਤੇ ਅੱਗੇ ਆ ਰਿਹਾ ਤੇ ਤੀਸਰੇ ਬੰਨੇ ਜਿਹੜੇ ਇਹ ਪੰਥਕ ਦਲ ਨੇ ਤੇ ਜਿਹੜੀਆਂ ਧਾਰਮਿਕ ਜਥੇਬੰਦੀਆਂ ਨੇ ਸੁਖਵਿੰਦਰ ਜੀ, ਉਹਨਾਂ ਨੇ ਸਾਫ਼ ਤੌਰ ਤੇ ਇੰਨੀ ਗੱਲ ਕਹਿਤੀ ਆ ਕਿ ਜਥੇਦਾਰ ਕੁਲਦੀਪ ਸਿੰਘ ਗੜਗੱਜ ਦੀ ਇਹ ਨਿਯੁਕਤੀ ਜਿਹੜੀ ਆ ਕਿਸੇ ਵੀ ਸੂਰਤ ਵਿੱਚ ਪ੍ਰਵਾਨ ਜਿਹੜੀ ਆ ਉਹ ਨਹੀਂ ਕੀਤੀ ਜਾਊਗੀ, ਕਿਉਂਕਿ ਬੀਤੇ ਸਮੇਂ ਦੇ ਵਿੱਚ ਜਿਸ ਤਰੀਕੇ ਨਾਲ ਗਿਆਨੀ ਰਘਬੀਰ ਸਿੰਘ ਉਹਨਾਂ ਨੂੰ, ਗਿਆਨੀ ਹਰਪ੍ਰੀਤ ਸਿੰਘ ਉਹਨਾਂ ਨੂੰ ਜਲੀਲ ਕਰਕੇ ਲਾਹਿਆ, ਕਹਿੰਦੇ ਉਸ ਦੇ ਖਿਲਾਫ ਇੱਕ ਤਗੜੀ ਮੁਹਿੰਮ ਜਿਹੜੀ ਅਸੀਂ ਛੇੜਨੀ ਹੈ, ਇੱਕ ਨਵਾਂ ਵਿਧਾਨ ਬਣਾਇਆ ਜਾਣਾ ਚਾਹੀਦਾ ਕਿ ਜਥੇਦਾਰਾਂ ਦੀ ਨਿਯੁਕਤੀ ਕਿਸ ਤਰੀਕੇ ਨਾਲ ਹੋਵੇ ਤੇ ਜਥੇਦਾਰਾਂ ਦੀ ਸੇਵਾ ਮੁਕਤੀ ਜਿਹੜੀ ਉਹ ਕਿਸ ਤਰੀਕੇ ਨਾਲ ਹੋਵੇ। ਕਹਿੰਦੇ ਇਸ ਗੱਲ ਨੂੰ ਲੈ ਕੇ ਇੱਕ ਨਿਯਮ ਜਿਹੜੇ ਤੈਅ ਕੀਤੇ ਜਾਣਗੇ। ਹੁਣ ਅੱਜ ਹੋਲਾ ਮਹੱਲਾ, ਹੋਲੀ ਦਾ ਤਿਉਹਾਰ ਹੈਗਾ ਤੇ ਹੋਲੀ ਦੇ ਤਿਉਹਾਰ ਤੇ ਤਖਤ ਸ੍ਰੀ ਕੇਸਗੜ੍ਹ ਸਾਹਿਬ ਵਿਖੇ ਜਿਹੜਾ ਸਾਰਾ ਉੱਥੇ ਕੌਮ ਦੇ ਨਾਂ ਤੇ ਸੰਦੇਸ਼ ਜਿਹੜਾ ਉਹ ਦਿੱਤਾ ਜਾਂਦਾ ਹੈਗਾ ਜਥੇਦਾਰ ਸਾਹਿਬ ਵੱਲੋਂ। ਹੁਣ ਦੂਜੇ ਪਾਸੇ ਜਿਹੜੀਆਂ ਪੰਥਕ ਜਥੇਬੰਦੀਆਂ ਨੇ, ਦਮਦਮੀ ਟਕਸਾਲ ਦੇ ਬਾਬਾ harnam singh dhumma, ਦੂਜੇ ਪਾਸੇ ਬੁੱਢਾ ਦਲ ਦੇ ਜਿਹੜੇ ਨਿਹੰਗ ਮੁਖੀ ਚੀਫ ਨੇ, ਉਹਨਾਂ ਨੇ ਵੀ ਇਹ ਗੱਲ ਕਹਿ ਦਿੱਤੀ ਆ ਕਿ ਸਾਨੂੰ giani kuldeep singh gargaj ਦੀ ਇਹ ਨਿਯੁਕਤੀ ਬਤੌਰ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਮਨਜ਼ੂਰ ਜਿਹੜੀ ਨਹੀਂ ਹੈਗੀ। ਤਾਂ ਇਸ ਕਰਕੇ ਉਹਨਾਂ ਨੇ ਨਾਲ ਹੀ ਇਹ ਗੱਲ ਕਹਿ ਦਿੱਤੀ ਕਿ ਜੇਕਰ ਜਥੇਦਾਰ ਕੁਲਦੀਪ ਸਿੰਘ ਗੜਗੱਜ ਕੌਮ ਦੇ ਨਾਂ ਤੇ ਉੱਥੇ ਸੰਦੇਸ਼ ਜਾਰੀ ਕਰਦੇ ਆ ਤਾਂ ਉਹ ਸਾਨੂੰ ਜਿਹੜਾ ਉਹ ਪ੍ਰਵਾਨ ਨਹੀਂ ਹੋਏਗਾ। ਕਹਿੰਦੇ ਕਿ ਜੇਕਰ ਸੰਦੇਸ਼ ਪ੍ਰਵਾਨ ਜਦੋਂ ਸੰਦੇਸ਼ ਦੇਣਗੇ ਤੇ ਜੇ ਲੋਕਾਂ ਨੇ ਉਸ ਦਾ ਵਿਰੋਧ ਕਰ ਦਿੱਤਾ ਤੇ ਫਿਰ ਅਸੀਂ ਕੀ ਕਰ ਸਕਦੇ ਹਾਂ। ਸਿੱਧੂ ਜੀ, ਇਹ ਆਪਣੇ ਆਪ ਦੇ ਵਿੱਚ ਬਹੁਤ ਵੱਡੀ ਇੱਕ ਧਮਕੀ ਅਸੀਂ ਕਹਿ ਸਕਦੇ ਹਾਂ ਕਿ ਜਿਹੜੀ ਪੰਥਕ ਧਿਰਾਂ ਵੱਲੋਂ ਜਾਂ ਪੰਥਕ ਦਲਾਂ ਵੱਲੋਂ, ਸੰਤ ਸਮਾਜ ਹੋਣ ਜਾਂ ਉਹਨਾਂ ਵੱਲੋਂ ਇਹ ਜਿਹੜੀ ਜਥੇਦਾਰ ਸਾਹਿਬ ਦੀ ਨਿਯੁਕਤੀ ਨੂੰ ਜਾਂ ਉਹਨਾਂ ਵੱਲੋਂ ਦਿੱਤੇ ਜਾ ਰਹੇ ਸੰਦੇਸ਼ ਨੂੰ ਲੈ ਕੇ ਉਹਨਾਂ ਨੇ ਧਮਕੀ ਜਿਹੜੀ ਉਹ ਦੇ ਦਿੱਤੀ ਹੈ। ਹੁਣ ਇਹਦੇ ਵਾਸਤੇ ਬਕਾਇਦਾ ਤੌਰ ਤੇ ਅੱਜ ਗੁਰੂ ਦਰਸ਼ਨ ਪ੍ਰਕਾਸ਼ ਗੁਰਦੁਆਰਾ ਜਿਹੜਾ ਪੰਜ ਪਿਆਰਾ ਪਾਰਕ ਸ੍ਰੀ ਅਨੰਦਪੁਰ ਸਾਹਿਬ ਵਿਖੇ ਸਾਰੀਆਂ ਜਥੇਬੰਦੀਆਂ ਦੀ ਇੱਕ ਮੀਟਿੰਗ ਜਿਹੜੀ ਉੱਥੇ ਰੱਖੀ ਗਈ ਹੈ ਔਰ ਉਸ ਮੀਟਿੰਗ ਦੇ ਵਿੱਚ ਹਰਨਾਮ ਸਿੰਘ ਧੁੰਮੇ ਨੇ ਇਹ ਐਲਾਨ ਕੀਤਾ ਕਿ ਇਸ ਮੀਟਿੰਗ ਦੇ ਵਿੱਚ ਅਸੀਂ ਆਉਂਦਿਆਂ ਦਿਨਾਂ ਦੀ ਜਿਹੜੀ ਰਣਨੀਤੀ ਹੈ ਉਹ ਤੈਅ ਕਰਨੀ ਹੈ ਤੇ ਜਥੇਦਾਰ ਦੀ ਜਿਹੜੀ ਨਿਯੁਕਤੀ ਹੈ ਸਾਨੂੰ ਇਹ ਪ੍ਰਵਾਨ ਜਿਹੜੀ ਨਹੀਂ ਹੈਗੀ। ਭਾਵ ਜਿਹੜੀ ਟਕਰਾਅ ਦੀ ਸਥਿਤੀ ਆ ਸਿੱਧੂ ਜੀ ਉਹ ਬਣਨੀ ਜਿਹੜੀ ਉਸ ਤੇ ਅਸਾਰ ਜਿਹੜੇ ਆ ਉਹ ਬਣਨੇ ਸ਼ੁਰੂ ਹੋ ਗਏ ਆ, ਕਿਉਂਕਿ ਜਿਸ ਤਰੀਕੇ ਨਾਲ ਹਰਨਾਮ ਸਿੰਘ ਧੁੰਮਾ ਹੋਣਾਂ ਨੇ ਇੰਨੀ ਗੱਲ ਕਹੀ ਆ ਕਿ ਜੇਕਰ ਕੌਮ ਨੂੰ ਸੰਦੇਸ਼ ਦੇਣ ਦੀ ਗੱਲ ਆ, ਤਾਂ ਫਿਰ ਤਖਤ ਸਾਹਿਬ ਦੇ ਜਿਹੜੇ ਹੈੱਡ ਗ੍ਰੰਥੀ ਆ ਉਹ ਵੀ ਸੰਦੇਸ਼ ਦੇ ਸਕਦੇ ਆ। ਤੇ ਜੇਕਰ ਫਿਰ giani kuldeep singh gargaj ਹੁਣੀ ਕੌਮ ਦੇ ਨਾਂ ਸੰਦੇਸ਼ ਦਿੰਦੇ ਆ, ਹੋਲੇ ਮਹੱਲੇ ਦੀ ਅਗਵਾਈ ਕਰਦੇ ਆ, ਜਦੋਂ ਕਹਿੰਦੇ ਅਗਵਾਈ ਤਾਂ ਪੰਜ ਪਿਆਰੇ ਕਰਦੇ ਆ, ਤਾਂ ਕਹਿੰਦੇ ਜੇਕਰ ਅਗਵਾਈ ਕਰਦੇ ਤੇ ਜੇ ਲੋਕਾਂ ਨੇ ਉਹਨਾਂ ਦਾ ਵਿਰੋਧ ਕੀਤਾ ਤਾਂ ਫਿਰ ਸਾਡੀ ਕੋਈ ਜ਼ਿੰਮੇਵਾਰੀ ਨਹੀਂ। ਹੁਣ ਸਿੱਧੂ ਸਾਹਿਬ, ਆਪਣੇ ਆਪ ਦੇ ਵਿੱਚ ਇਹ ਬੜੀ ਵੱਡੀ ਚੈਲੰਜ ਆ, ਇੱਕ ਧਮਕੀ ਅਸੀਂ ਕਹਿ ਸਕਦੇ ਹਾਂ ਕਿ ਜਿਹੜੀ ਜਥੇਦਾਰ ਦੀ ਨਿਯੁਕਤੀ ਨੂੰ ਲੈ ਕੇ ਵੱਖ-ਵੱਖ ਧਾਰਮਿਕ ਜਥੇਬੰਦੀਆਂ, ਪੰਥਕ ਜਥੇਬੰਦੀਆਂ ਜਾਂ ਨਿਹੰਗ ਸਿੰਘ ਜਥੇਬੰਦੀਆਂ ਨੇ ਜਿਹੜੀ ਦੇ ਦਿੱਤੀ ਆ। ਟਕਰਾਅ ਦੀ ਸਥਿਤੀ ਤਾਂ ਸਿੱਧੂ ਜੀ ਫਿਰ ਬਣੇਗੀ ਬਣੇਗੀ ਕਿ ਜੇਕਰ ਜਥੇਦਾਰ ਸਾਹਿਬ ਇਹਨਾਂ ਚੀਜ਼ਾਂ ਨੂੰ ਨਜ਼ਰ ਅੰਦਾਜ਼ ਕਰਦੇ ਆ, ਫਿਰ ਕੌਮ ਦੇ ਨਾਲ ਸੰਦੇਸ਼ ਦਿੰਦੇ ਆ, ਤਾਂ ਫਿਰ ਸੁਭਾਵਿਕ ਉਸ ਦਾ ਵਿਰੋਧ ਜਿਸ ਤਰੀਕੇ ਨਾਲ ਇਹਨਾਂ ਨੇ ਕਹਿ ਦਿੱਤਾ ਵਿਰੋਧ ਹੋਵੇਗਾ। ਪਰ ਇਹ ਜਿਹੜੀਆਂ ਦੋਵਾਂ ਧਿਰਾਂ ਦੀ ਸਿੱਧੂ ਜੀ ਜਿੱਦ ਆ, ਇਹ ਖਾਸ ਤੌਰ ਤੇ ਸਿੱਖ ਪੰਥ ਵਾਸਤੇ ਮੈਂ ਕਹਿ ਸਕਦਾ ਕਿ ਬੜੀ ਮਾੜੀ ਗੱਲ ਹੈਗੀ ਆ, ਕਿਉਂਕਿ ਜਿਹੜੀ ਭਰਾ ਮਾਰੂ ਜੰਗ ਜਿਹੜੀ ਇਸ ਵੇਲੇ ਜੇਕਰ ਇਸ ਤਰ੍ਹਾਂ ਹੁੰਦਾ ਤਾਂ ਇਸ ਭਰਾ ਮਾਰੂ ਜੰਗ ਦੇ ਵਿੱਚ ਨਿਕਲੇਗਾ ਕੀ? ਕਿਉਂਕਿ ਬੀਤੇ ਸਮੇਂ ਦੇ ਵਿੱਚ ਵੀ ਪੰਜਾਬ ਇਹਨਾਂ ਭਰਾ ਮਾਰੂ ਜੰਗਾਂ ਦੇ ਵਿੱਚ ਹੀ ਉੱਭਰਦਾ ਹੋਇਆ। ਬੀਤੇ 10 ਸਾਲ ਜਾਂ 15 ਸਾਲ ਪੰਜਾਬ 'ਚ ਲਹੂ ਡੁੱਲ੍ਹਾ, ਬਹੁਤ ਕੁਝ ਇਸ ਤਰ੍ਹਾਂ ਦਾ ਹੋਇਆ। ਤੇ ਜੇਕਰ ਹੁਣ ਵੀ ਇਸੇ ਚੀਜ਼ ਨੂੰ ਟਕਰਾਅ ਨੂੰ ਲੈ ਕੇ ਸ਼੍ਰੋਮਣੀ ਅਕਾਲੀ ਦਲ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਦੂਜੇ ਪਾਸੇ ਵੱਖ-ਵੱਖ ਜਿਹੜੇ ਪੰਥਕ ਦਲ ਨੇ ਆਪੋ ਸਾਹਮਣੇ ਹੋ ਜਾਂਦੇ ਆ, ਤਾਂ ਸਿੱਧੂ ਜੀ ਕਿਸੇ ਨੂੰ ਕੋਈ ਫਰਕ ਪਵੇ ਜਾਂ ਨਾ ਪਵੇ, ਪਰ ਕੌਮ ਨੂੰ ਫਰਕ ਜਿਹੜਾ ਸਿੱਧੂ ਜੀ ਜ਼ਰੂਰ ਪਏਗਾ। ਸੋ ਇਸ ਵੇਲੇ ਧੀਰਜ ਠਰਮੇ ਦੀ ਲੋੜ ਹੈਗੀ ਆ, ਚਾਹੇ ਉਹ ਸ਼੍ਰੋਮਣੀ ਅਕਾਲੀ ਦਲ ਹੋਵੇ ਤਾਂ ਚਾਹੇ ਉਹ ਸੰਤ ਸਮਾਜ ਬਾਕੀ ਧੜੇ ਹੋਣ ਤੇ ਚਾਹੇ SGPC ਦੀ ਅਤਰੰਗ ਕਮੇਟੀ ਹੋਵੇ। ਚਾਹੀਦਾ ਤਾਂ ਇਹ ਹੈ ਕਿ ਇਸ ਸਾਰੀ ਚੀਜ਼ ਦਾ ਮਿਲ ਬੈਠ ਕੇ ਜਿਹੜਾ ਹੱਲ ਜਿਹੜਾ ਕੱਢਿਆ ਜਾਵੇ, ਨਾ ਕਿ ਇਸ ਨੂੰ ਇੱਕ ਇੱਜ਼ਤ ਦਾ ਜਾਂ ਇਸ ਨੂੰ ਇੱਕ ਸਵੈ ਦਾ ਈਗੋ ਦਾ ਜਿਹੜਾ ਮੁੱਦਾ ਬਣਾ ਕੇ ਪੇਸ਼ ਕੀਤਾ ਜਾਵੇ। ਇਹ ਸਾਰੀਆਂ ਧਿਰਾਂ ਨੂੰ ਸੋਚ ਲੈਣਾ ਚਾਹੀਦਾ, ਕਿਉਂਕਿ ਇਹ ਸਾਰੇ ਸੈਂਟਰ ਦੇ ਵਿੱਚ, ਕੇਂਦਰ ਦੇ ਵਿੱਚ ਸ਼੍ਰੀ ਅਕਾਲ ਤਖਤ ਸਾਹਿਬ ਦੀ ਮਰਿਆਦਾ, ਉਸ ਦਾ ਵਕਾਰ ਜਿਹੜਾ ਉਹ ਵਿੱਚ ਹੈਗਾ, ਉਸ ਵਕਾਰ ਨੂੰ ਬਹਾਲ ਰੱਖਣ ਵਾਸਤੇ ਚਾਹੀਦਾ ਕਿ ਸਾਰੀਆਂ ਧਿਰਾਂ ਸ਼ਾਂਤੀ ਨਾਲ ਇਹਦੇ ਸੰਬੰਧੀ ਆਪਣੀ ਜਿਹੜੀ ਯੋਜਨਾ ਜਿਹੜੀ ਉਹ ਉਲੀਕਣ। ਜੀ।
ਚਲੋ ਦੇਖਦੇ ਹਾਂ ਕਿ ਇਹ ਲਗਾਤਾਰ ਰੋਜ਼ਾਨਾ ਰੋਜ਼ਾਨਾ ਇਹ ਭਖਣ ਵਾਲਾ ਜਿਹੜਾ ਮੁੱਦਾ ਕਦੋਂ ਤੱਕ ਇਹ ਜਿਹੜਾ ਇਹ ਸ਼ਾਂਤ ਹੋਊਗਾ, ਕਿਉਂਕਿ ਲਗਾਤਾਰ ਲੋਕ ਵੀ ਅਣਖੀ ਸਾਹਿਬ ਇਹਦੇ ਵਾਲੇ ਪਾਸੇ ਦੇਖ ਰਹੇ ਆ ਔਰ ਜਿਹੜੇ ਕਿਸੇ ਵਾਲੇ ਪਾਸੇ ਲੋਕ ਨਹੀਂ ਨੇ ਉਹ ਇਸ ਕਰਕੇ ਪਰੇਸ਼ਾਨ ਨੇ ਕਿ ਭਾਈ ਇਹਦੇ ਨਾਲ ਜਿਹੜੀ ਆ ਉਹ ਸਿੱਖ ਪੰਥ ਨੂੰ ਵੱਡੇ ਪੱਧਰ ਤੇ ਢਾਹ ਲੱਗ ਰਹੀ ਹੈ। ਜਿਹੜੇ ਨਾ ਤਾਂ ਅਕਾਲੀ ਦਲ ਵਾਲੇ ਪਾਸੇ ਹੈ ਤੇ ਨਾ ਜਿਹੜਾ ਉਹ ਜਥੇਦਾਰ ਦੀ ਨਿਯੁਕਤੀ ਤੇ ਵਿਰੋਧ ਕਰਨ ਵਾਲੇ ਪਾਸੇ ਆ। ਜਿਹੜੇ ਨਿਊਟਰਲ ਲੋਕ ਨੇ ਉਹ ਇਸ ਚੀਜ਼ ਤੋਂ ਪਰੇਸ਼ਾਨ ਨੇ ਕਿ ਸੰਸਾਰ ਤਾਂ ਇਹ ਜਾਣਦਾ ਸੀਗਾ ਕਿ ਜਥੇਦਾਰ ਸਾਹਿਬ ਜਿਹੜੇ ਅਕਾਲ ਤਖਤ ਦੇ ਆ ਉਹ ਸਭ ਤੋਂ ਉੱਪਰ ਨੇ, ਔਰ ਇੱਥੇ ਜਥੇਦਾਰ ਸਾਹਿਬ ਨੂੰ ਹਟਾਇਆ ਵੀ ਆਪਣੀ ਮਰਜ਼ੀ ਨਾਲ ਹੀ ਜਾ ਰਿਹਾ ਹੈ, ਔਰ ਦੂਜੇ ਪਾਸੇ ਜੇ ਨਿਯੁਕਤੀ ਹੋ ਵੀ ਰਹੀ ਹੈ ਤਾਂ ਉਹਨਾਂ ਨੂੰ ਦੂਜੀ ਧਿਰ ਪ੍ਰਵਾਨ ਵੀ ਜਿਹੜੀ ਆ ਉਹ ਨਹੀਂ ਕਰ ਰਹੀ। ਤਾਂ ਫਿਰ ਜਿਹੜੇ ਸਿੱਖੀ ਦੇ ਉੱਪਰ ਮਾਣ ਕਰਨ ਵਾਲੇ, ਸਿੱਖੀ ਦੇ ਸਿਧਾਂਤਾਂ ਦੇ ਉੱਪਰ ਮਾਣ ਕਰਨ ਵਾਲੇ ਤੁਹਾਡੇ ਮੇਰੇ ਵਰਗੇ ਆਮ ਲੋਕ ਨੇ, ਉਹ ਇਸ ਗੱਲ ਤੋਂ ਪਰੇਸ਼ਾਨ ਨੇ ਕਿ ਜੱਗ ਦੇ ਵਿੱਚ ਇਹ ਸੁਨੇਹਾ ਜਿਹੜਾ ਬੜੇ ਪਰੇਸ਼ਾਨੀ ਵਾਲਾ ਜਿਹੜਾ ਉਹ ਜਾ ਰਿਹਾ ਔਰ ਬੇਇੱਜ਼ਤੀ ਹੋ ਰਹੀ ਹੈ ਇਹਦੇ ਵਿੱਚ ਸਿੱਖ ਪੰਥ ਨੂੰ ਵੱਡੇ ਪੱਧਰ ਤੇ ਸਾਡੇ ਤਖਤ ਸਾਹਿਬਾਨਾਂ ਨੂੰ ਢਾਹ ਲੱਗ ਰਹੀ ਹੈ। ਔਰ ਸੋਚਣ ਦੀ ਲੋੜ ਦੋਵਾਂ ਵਾਲੇ ਪਾਸੋਂ ਹੀ ਆ, ਇਕੱਲੇ ਇੱਕ ਵਾਲੇ ਪਾਸੇ ਨਹੀਂ ਹੋਈ ਆ, ਸਾਰੇ ਵਾਲੇ ਪਾਸੋਂ ਸੋਚਣ ਦੀ ਲੋੜ ਆ। ਚਲੋ ਦੇਖਦੇ ਹਾਂ ਕਿ ਇਹ ਸ਼ਰਮ ਨੂੰ ਹੱਥ ਮਾਰਦੇ ਆ ਜਾਂ ਨਹੀਂ ਮਾਰਦੇ। ਅਣਖ ਸਾਹਿਬ, ਤੁਸੀਂ ਸਾਡੇ ਨਾਲ ਪ੍ਰੋਗਰਾਮ 'ਚ ਜੁੜੇ, ਤੁਹਾਡਾ ਬਹੁਤ ਬਹੁਤ ਧੰਨਵਾਦ।
ਬਹੁਤ ਬਹੁਤ ਸ਼ੁਕਰੀਆ ਸੁਖਵਿੰਦਰ ਜੀ।